ਜੀ ਸੰਜੇ ਅੱਜ ਕੋਤੇ ਰਹਿਣ ਵਾਲੇ ਆ ਰਾਮਨਗਰ ਕੋਲੋਂ ਕੀ ਗੱਲ ਹੈ ਪਾਜੀ ਕੁਛ ਨਹੀਂ ਭਾਜੀ ਮੈਂ ਕੰਮ ਤੋਂ ਆਇਆ ਜੇ ਤੇ ਮੈਂ 4-5 ਦਿਨਾਂ ਦਾ ਡੰਡੀਗੜਾ ਗਏ ਫੋਟੋ ਛੂਟਦਾ ਮੇਰਾ ਕੰਮ ਜੇ ਤੇ 4-5 ਦਿਨਾਂ ਦਾ ਡੰਡੀਗੜੀ ਅੱਜ ਆਇਆ ਹਾਂ ਤੇ ਮੈਂ ਘਰੇ ਗੇੜਾ ਮਾਰ ਕੇ ਆਵਾਂ ਆਇ ਤੋ ਕਿ ਤਾਂ ਕਿਤੇ ਵਾਰ ਤੇ ਕਿ ਆਇਆ ਤੇ 4 ਕਿ ਮੁੰਡੇ ਹੈਗੇ ਮੋਟਰਸਾਈਕਲ ਤੇ ਤੇ ਉਹ ਆ ਕੇ ਕਹਿੰਦੇ ਵੀ ਉਹ ਆ ਕੇ ਕਹਿੰਦੇ ਤੇ ਗਿਆਨੇ ਕੀ ਕਿਦਾਂ ਮੈਂ ਕਿਹਾ ਭਰਾ ਮੇਰਾ ਨਾਮ ਹੈਗਾ ਤੂੰ ਨਾਲ ਲਿ कोई गल ही नहीं की गो, गो, तो सुटन डेरे भाजी पहला दो तीन मुंडे मेन हो रुपये भाजी कुछ भी नहीं है कुछ नहीं, नहीं मतलब तो की वैर पेन देवासी है सारे भैया हथियार चार पांच को मतलब की जेने बंद मैदान दसा ना ਜਿੱਦਾਂ ਉਹਨਾਂ ਨੇ ਮੈਨੂੰ ਛੁੱਟਿਆ ਮੈਂ ਅੱਗੋ ਗੱਲ ਪੈਣ ਨੂੰ ਹੈ ਕਿ ਦਸਤਾਰ ਨੂੰ ਹੱਥ ਲੱਗਾ ਮੈਂ ਅੱਗੋ ਗੱਲ ਪੈਣ ਨੂੰ ਹੈ ਤੇ ਘੱਟੋ ਘੱਟ ਵੀ ਨਹੀਂ ਮੇਰੇ ਖਿਆਲ ਨਾਲ 17 ਤੋਂ 20 ਜਣੇ ਹੈਗੇ ਜਿਨ੍ਹਾਂ ਨੂੰ ਸਾਰਿਆਂ ਨੂੰ ਕਿਰਪਾਨਾ ਹੈਗਾ ਅੱਛਾ ਕਿਰਪਾਨਾ ਨਹੀਂ ਮੈਂ ਥੋੜਾ ਹੀ ਰਹਿਣਾ ਹੈ ਕੰਮ ਮੇਰਾ ਚੱਡਿਖਟ ਦਾ ਹੈ ਜਿਹੜੀ ਕਿਤੇ ਦਸਤਾਰ ਲੱਗੀ ਝਗੜੇ ਦੇ ਦੌਰਾਨ ਲੱਗੀ ਹੈ ਜਾਂ ਕੋਈ ਲੱਗੀ ਝਗੜੇ ਦੇ ਦੌਰਾਨ ਤੇ ਜਾਣ ਕੇ ਵੀ ਲੱਗੀ ਹੈ ਜਾਣ ਕੇ ਵੀ ਕਹੋ ਤੇ ਝਗੜੇ ਦੇ ਦੋਵੇਂ ਭਰਾ ਦੋਵੇਂ ਭਰਾ ਦਸਤਾਰ ਹੈਂ ਹਾਂਜੀ ਮੈਂ ਤੁਹਾਨੂੰ ਦੱਸ ਦਾਂ ਦਸਤਾਰ ਜਦੋਂ ਉਹਨਾਂ ਨੇ ਕੁੱਟਿਆ ਤੇ ਦਸਤਾਰ ਥੱਲੇ ਦਸਤਾਰ ਹੀ ਨਾ ਨਾ ਲੈਗੇ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਭਾਈ ਕਿਸ ਤਰ੍ਹਾਂ ਦੇ ਭਾਈ ਜਿੱਥੋਂ ਤੱਕ ਵੀ ਜਿਹੜਾ ਜਥੇ ਬੰਦੀਤ ਹੁੰਦੇ ਆ ਜਲਦ ਤੋਂ ਜਲਦ ਸਾਡਾ ਸਾਥ ਦੋ ਤੇ ਪੁਲਿਸ ਨੂੰ ਇਹੋ ਭੇਜ ਲੈ ਕੇ ਲੱਗਦਾ ਕਿ ਕਿੰਨਾ ਚਾਦੇ ਵਿੱਚ ਹੁੰਦਾ ਜਿਹੜਾ ਬਹੁਤ ਖਰਾਬ ਬਿਲਕੁਲ ਸਹੀ ਚੁੱਕਿਆ ਗਿਆ ਹੈ ਬਹੁਤ ਖਰਾਬ ਬਹੁਤ ਖਰਾਬ ਕਰ ਰਹੇ ਭਾਈ ਬਹੁਤ ਆ ਚਾਰ ਪੰਜ ਰਿਹਾ ਹੈ ਮੈਂ ਤੇ ਤਾਂ ਹੀ ਡਰਦਾ ਮੈਂ ਕਹਿੰਦਾ ਚੱਲ ਇਸ ਤੋਂ ਪਹਿਲੇ ਬ੍ਰਾਮ ਨਗਰ ਕੋਣੀ ਚੱਕੀ ਸੀ ਕਿ ਜਿੱਥੇ ਨੌਜਵਾਨੀ ਪਾਪੂ ਲਈ ਸੀ ਉਦੋਂ ਉਦੋਂ ਉਹ ਗੱਲ ਆ ਤੇ ਮੈਂ ਤਾਂ ਕਰਕੇ ਮਹਲੇ ਜ ਰਹਿੰਦਾ ਨਹੀਂ ਆ ਕਿ ਮਹਲਾ ਬਹੁਤ ਗਦਾ ਹੈ ਤੇ ਜਦੋਂ ਆਈਦਾ ਆ ਉਦੋਂ ਤੇ ਆਪਣੇ ਘਰੋਂ ਬਾਹਰ ਹੀ ਨਹੀਂ ਨਿਕਲੇਦਾ ਅੱਜ ਬਾ ਆਏ ਕਿ ਆਇਆ ਹੀ ਕੰਮ ਤੋਂ ਤੇ ਤਾਂ ਕਰਕੇ ਹੋਇਆ ਜਿਹੜੀ ਅਪੀਲ ਕਰਨਾ ਕੋਈ ਅਪੀਲ ਨਹੀਂ ਭਾਜੀ ਹੁਣ ਬਾ ਪੁਲਿਸ ਸਾਹ ਪੁਲਿਸ ਮੁਕੇ ਤੇ ਮਜੂਰ ਆ ਕਿਸ ਤਰ੍ਹਾਂ ਕਾਰਵਾਈ ਚਾਹੁੰਦੇ ਬਾ ਉਹਨਾਂ ਨੂੰ ਬੱਚੇ ਦਿੱਤੇ ਜਾਣ ਜਲਦ ਦੋ ਜਰਦਾ ਇੱਥੇ ਰਹਿਣ ਵਾਲੇ ਆ ਕੁਲਵਿੰਦਰ ਕੌਰ ਮੇਰਾ ਨਾਮ ਆ ਅੱਜ ਜੋ ਆਇਓ ਬੱਚਾ ਕਾਮ ਤੋਂ ਆਇਆ ਉਹਦਾ ਮੁੰਡੇ ਦਾ ਨਾਮ ਆ ਉਹਦਾ ਮਾਂ ਨਾ ਪਿਓ ਦੋਵੇਂ ਨਿਗਨਿਗੇ ਬੱਚੇ ਪੜੇ ਆ ਮਾਂ ਦੇ ਦੇ ਸਿਰ ਤੇ ਚਲੋ ਉਹ ਬੱਚੇ ਰਹਿੰਦੇ ਕਾਮ ਤੋਂ ਆਏ ਮੁੰਡੇ 15 16 20 ਮੁੰਡੇ ਆਏ ਆ ਉਹਦੇ ਗੱਲ ਪੈ ਗਏ ਭਈਏ ਆ ਉਹ ਮੁੰਡਿਆਂ ਦੇ ਵੀ ਭਈਏ ਮੈਂ ਨਹੀਂ ਵੇਖੇ ਉਹਨਾਂ ਦੱਸਿਆ ਵਾ ਵੇਖੋ ਭਈਏ ਮੁੰਡੇ ਆ ਭਈਏ ਉੱਠ ਕੇ ਆੜੇ ਬੱਚਿਆਂ ਦੀਆਂ ਦਸਤਾਰਾਂ ਲਾ ਕੇ ਖੜਨ ਹੱਥੀਂ ਪਹਿਣ ਕਿੱਡੀ ਗੱਲ ਮਾੜੀ ਆ ਪਰ ਇਥੇ ਕੋਈ ਮਰਦਾ ਨਹੀਂ ਚੁੱਕਦਾ ਕੋਈ ਬੰਦਾ ਨਹੀਂ ਗੱਲ ਕਰਦਾ ਦਸਤਾਰ ਲਾ ਕੇ ਲੈ ਕੇ ਨਿੱਕੇ ਮੁੰਡੇ ਦੀ ਇੱਕ ਮੁੰਡੇ ਦੀ ਲਾ ਕੇ ਨਾਲ ਲੈ ਗਏ ਜਦੋਂ ਮੈਂ ਆਈ ਮੌਕੇ ਦਸਤਾਰਾਂ ਦੋਵਾਂ ਦੇ ਸਿਰ ਤੇ ਨਹੀਂ ਆਗੀਆਂ ਕਿ ਗਾਗਾ ਝਗੜਾ ਨੂੰ ਹੋ ਕੇ ਦੇ ਉਹ ਨੂੰ ਗਿਆਨੀ ਗਿਆਨੀ ਕਹਿੰਦੇ ਉਹਨੇ ਕਿਹਾ ਯਾਰ ਗਿਆਨੀ ਨੇ ਕਿਹਾ ਮੇਰੇ ਨਾਲ ਉਹਨੇ ਇੰਨੀ ਗੱਲ ਕੀਤੀ ਉਹਨਾਂ ਚਪੇੜਾ ਮਾਰਦੀਆਂ ਵਾ ਤੇ ਉਹ ਮੁੰਡੇ ਦਸਤਾਰ ਵੀ ਲਾ ਕੇ ਲੈ ਕੇ ਸੱਟਾਂ ਦੋਵਾਂ ਭਰਾਵਾਂ ਨੂੰ ਲੱਗੀਆਂ ਕਿੰਨੇ ਬੰਦੇ ਆਏ ਸੀ ਜਿਨ੍ਹਾਂ ਉਹ 15 16 ਮੁੰਡੇ ਆਂਦੇ ਹੈਗੇ ਮੈਂ ਤੇ ਮੇਰੇ ਆਉਣ ਤੋਂ ਪਹਿਲਾਂ ਚੱਲ ਗਏ ਆ ਕੈਨੇਡਾ ਮਲੇ ਦੇ ਵੀ ਆ ਦੇ ਬਾਹਰ ਦੇ ਵੀ ਆ ਜੇ ਮਹੱਲੇ ਦੇ ਮੁੰਡੇ ਲਿਆਉਂਦੇ ਆ ਤੇ ਮੁੰਡੇ ਹੁੰਦੇ ਆ ਜੇ ਬਾਹਰੋਂ ਮੁੰਡੇ ਨਾ ਮਹੱਲੇ ਦੇ ਨਾਲ ਲਿਆਉਂਦੇ ਬਾਹਰ ਦੇ ਮੁੰਡੇ ਆ ਨਹੀਂ ਸਕਦੇ ਦਾਤਰ ਕਰਪਾਨ ਆਉਂਦੇ ਉਹਨਾਂ ਦੇ ਕੋਲ ਕਿਹੋ ਜਿਹੇ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਆ ਅਸੀਂ ਕਾਰਵਾਈ ਇਹ ਦੋਨੇ ਵੇਖੋ ਇਹ ਥੋੜੀ ਜਿਹੜੀ ਜੋ ਵੀ ਹੈ ਨਾ ਸਫਾਈ ਕੀਤੀ ਜਾਵੇ ਸਾਡੇ ਜਸੇਬੰਦੀਆਂ ਜੋ ਵੀ ਇਹਨਾਂ ਮੁੰਡਿਆਂ ਦਾ ਫਿਆਰੇ ਬੱਚਿਆਂ ਦਾ ਮੁੱਲ ਪਾਉਣ ਇਥੇ ਕਦੇ ਨਹੀਂ ਸੁਣਾਈ ਨਹੀਂ ਇਹਨਾਂ ਦੀ ਕਰਨੀ ਇਹ ਪਹਿਲੇ ਵੀ ਆਮਨਗਰ ਕੋਲ ਆਮਨਗਰ ਦੇ ਬਹੁਤ ਕੋ ਜੰਦਾ ਵਾ ਪੂਰੇ ਫੋੜੋ ਕਰਨਾ ਡੋਰੀ ਚੈਕਿੰਗ ਕਰਾਉਣਾ ਫੋੜੇ ਵੜੇ ਜਦੋਂ ਕੋਈ ਗੱਲ ਬਣਦੀ ਉਦੋਂ ਆਉਂਦੇ ਉਦਾਂ ਨਹੀਂ ਜੋ ਕੋਈ ਵੀ ਹੁੰਦਾ ਉਦਾਂ ਕੋਈ ਨਹੀਂ ਆਉਂਦਾ ਪੀਸੀ ਆਏ ਆਉਂਦੇ ਗੇੜਾ ਮਾਰ ਕੇ ਝੱਲ ਜਾਂਦੇ ਦੋ ਜਣੇ ਹੁੰਦੇ ਆ ਉਦੋਂ ਬੱਚੇ ਗਾਪ ਸਮਾ ਜਾਂਦੇ ਆ ਸਾਡੇ ਮਰੇ ਬਾਹਰ ਦੇ ਬੰਦੇ ਵੀ ਹੁੰਦੇ ਆ ਤੇ ਮਹੱਲੇ ਦੀ ਬਹੁਤ ਅਸੀਂ ਕਹਿੰਦੇ ਆ ਜਿਹੜੇ ਭਈਏ ਆ ਜਾਂ ਬੰਗਾਲੀਆਂ ਕਿਹਦੇ ਦੋਖੀ ਨਹੀਂ ਹੈਗੇ ਅਸੀਂ ਇਹ ਗੱਲ ਕਹਿੰਦੇ ਹਾਂ ਧਾਰਗਾੜ ਉਹ ਰਹਿ ਜਿਨ੍ਹਾਂ ਦੇ ਘਰ ਜੋ ਕਿਰਾਏਦਾਰ ਜਿਤਨਾ ਬਾਹਰ ਕਹਿੰਦੇ ਬਾਬੇ ਉਦਾਂ ਇਹ ਕੱਢੇ ਜਾਣ ਹਾਂਜੀ ਸਾਡੇ ਮਲੇ ਦੇ ਜਾੜੇ ਸਿੱਖ ਬੱਚੇ ਸਾਡੇ ਜਿਹਨਾਂ ਦੀ ਬੇਇੱਜ਼ਤੀ ਕੀਤੀ ਆ ਦਸਤਾਰਾਂ ਲਾਈਆਂ ਬਹੁਤ ਗਲਤ ਆ ਅਸੀਂ ਜਿਵੇਂ ਬੰਦੇ ਨੇ ਆ ਇੱਥੇ ਜੋੜ ਕੇ ਬੇਇੱਜ਼ਤੀ ਕਰਦੇ ਆਂ ਸਾਡੀ ਜਿੱਥੇ ਆਵਾਜ਼ ਸੁਣਨ ਸਾਨੂੰ ਆਣ ਕੇ ਤਾਂ ਬੱਚਿਆਂ ਦੀ ਜੋ ਵੀ ਗੱਲ ਸੁਣਨ ਇਹਨਾਂ ਬੱਚਿਆਂ ਦਾ ਮਾਂ ਪਿਓ ਨਹੀਂ ਹੈਗਾ ਇਹਨਾਂ ਦੇ ਹੱਥ ਜੋੜ ਕੇ ਇਹਨਾਂ ਦੀ ਬੇਇੱਜ਼ਤੀ ਆ ਇਹਨਾਂ ਦੀ ਦਸਤਾਰ ਦਾ ਮੁੱਲ ਠੀਕ ਸਾਹ ਦੇਣ ਦਾ ਮੁੱਲ ਇਹ ਜੀ ਇੱਕ ਝਗੜਾ ਹੋਣ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਉਹਦੇ ਰਿਗਾਰਡਿੰਗ ਆਪਾਂ ਮੌਕੇ ਤੇ ਆਏ ਆ ਤੇ ਜੋ ਵੀ ਮਾਮਲਾ ਹੋਊਗਾ ਉਹਦੇ ਰਿਗਾਰਡਿੰਗ ਜਿਨ੍ਹਾਂ ਨੇ ਵੀ ਇੱਥੇ ਗੁੰਡਾਗਰਦੀ ਕੀਤੀ ਆ ਉਹਨਾਂ ਦੇ ਖਿਲਾਫ ਕਾਨੂੰਨੀ ਕ ਸਰ ਕਿੰਨੇ ਲੋਕਾਂ ਦੇ ਖਿਲਾਫ ਕੰਪਲੇਂਟ ਦਿੱਤੀ ਹੈ ਫਿਲਹਾਲ ਸਾਨੂੰ ਕੋਈ ਵੀ ਕੰਪਲੇਂਟ ਨਹੀਂ ਮਿਲੀ ਸਿਰਫ ਸਾਨੂੰ ਇੰਨਾ ਮੈਸੇਜ ਮਿਲਿਆ ਸੀਗਾ ਕਿ ਇੱਥੇ ਜਿਹੜਾ ਵਾ ਝਗੜਾ ਹੋਇਆ ਵਾ ਆਪਾਂ ਮੌਕੇ ਤੇ ਆਏ ਆ ਜੋ ਵੀ ਸਾਨੂੰ ਕੰਪਲੇਂਟ ਆਉਣਗੀਆਂ ਉਹਦੇ ਅਕੋਰਡਿੰਗ ਆਪਾਂ ਕਾਰਵਾਈ ਕਰਾਂਗੇ